ਇਹਨਾਂ ਦੇ ਫਾਦਰ ਸਾਹਿਬ ਜੀ ਸਾਨੂੰ ਪੜ੍ਹਾਉਂਦੇ ਰਹੇ ਆ।
ਅੱਛਾ ਜੀ।
ਤੇ ਹੁਣ ਹਾਂਜੀ, ਮੇਰੀ ਹੁਣ 75 ਸਾਲ ਤੋਂ ਉੱਤੇ ਆ ਉਮਰ ਜੀ।
97 ਸਾਲ ਦੇ ਨੇ ਉਹ।
ਹਾਂਜੀ।
ਤੇ ਉਹਨਾਂ ਦੀ ਸਿਹਤ ਵੇਖ ਲਓ ਕਿੰਨੀ ਸੋਹਣੀ ਪਈ ਹੈ।
ਹਾਂਜੀ।
ਤੇ ਸਾਨੂੰ ਅੰਗਰੇਜ਼ੀ ਪੜ੍ਹਾਉਂਦੇ ਹੁੰਦੇ ਸੀ ਉਹ।
ਅੱਛਾ।
ਤੇ ਪੰਜਵੀਂ ਤੋਂ ਜਾ ਕੇ ਛੇਵੀਂ 'ਚ ਅੰਗਰੇਜ਼ੀ ਲੱਗਦੀ ਆ, ਤੇ ਉਦੋਂ ਆਉਂਦੇ ਕਿੱਥੇ ਸੀਗੀ ਬਾਹਲੀ ਇੰਨੀ।
ਹਾਂ।
ਤੇ ਉਹਨਾਂ ਦਾ ਇਹ ਸੁਭਾਅ ਸੀਗਾ, ਜਦੋਂ ਕਿਤੇ ਅਸੀਂ ਮਲਕਿਆਂ ਤੋਂ ਪੜ੍ਹਨ ਆਉਣਾ ਨਾ ਰਾਹ 'ਚ ਇੱਥੇ, ਤੇ ਉਹ ਰਾਹ 'ਚ ਵੀ ਪੁੱਛ ਲੈਂਦੇ ਕੁਛ ਨਾ ਕੁਛ, ਤੇ ਨਾਲੇ ਉੱਥੇ ਹੀ ਕੁੱਟਦੇ ਉਹ। ਤੇ ਮੈਨੂੰ ਕਹਿੰਦੇ ਵੀ ਤੂੰ ਆਪਦਾ ਨਾਂ ਦੱਸ ਓਏ, ਕੀ ਸਪੈਲਿੰਗ ਲੱਗਦੇ ਆ। ਹੁਣ ਮੇਰਾ ਨਾਂ ਲੰਮਾ ਹੈ।
ਹਾਂਜੀ।
GURDARSHAN।
ਹਾਂਜੀ, ਹਾਂਜੀ।
ਤੇ ਉਹ ਜੋ ਮੈਨੂੰ ਆਇਆ ਨਾ, ਤੇ ਮੈਨੂੰ ਉਵੇਂ ਹੀ ਨਾ ਇਹਦਾ ਮਾਰਨ ਮੁੱਕੀ ਨਾ ਇਹ ਕਹਿਣ GURSHAN। ਜਦੋਂ ਐਨ ਮਾਰਨ ਲੱਗੇ ਨਾ, ਤੇ ਮੈਂ ਕਿਹਾ ਜੀ ਸਿੰਘ ਤਾਂ ਮੈਨੂੰ ਆਉਂਦਾ, ਮੈਂ ਕਿਹਾ ਪੰਜ ਤਾਂ ਬਚਾ ਲਓ, ਮੈਂ ਕਿਹਾ ਪੰਜ ਤਾਂ ਬਚਾ ਲਓ, ਮੈਂ ਕਿਹਾ ਜੀ ਸਿੰਘ ਤਾਂ ਮੈਨੂੰ ਆਉਂਦਾ।
ਚਲੋ ਅੱਗੇ ਖਾ ਕੇ ਠੀਕ ਆ। ਪਰ ਵਰਡ ਇੱਕ ਥੱਪੜ ਪੈਂਦਾ ਸੀ।
ਹਾਂ ਜੀ, ਪਰ ਵਰਡ ਪਈ ਗਿਆ ਤੇ ਮੈਂ ਕਹਿੰਦਾ ਜਦੋਂ ਐਨ ਤੇ ਆਉਣ ਲੱਗੇ, ਮੈਂ ਕਿਹਾ ਪੰਜ ਤਾਂ ਬਚਾਓ, ਮੈਂ ਕਿਹਾ ਜੀ ਸਿੰਘ ਮੈਨੂੰ ਆਉਂਦਾ।
ਮੈਨੂੰ ਗੱਲ ਯਾਦ ਆਈ।